ਸੁਖਬੀਰ ਸਿੰਘ ਬਾਦਲ ਨੇ ਕਿਹਾ, ਪੰਜਾਬ ਵਿੱਚ ਦਹਿਸ਼ਤ ਦਾ ਮਾਹੌਲ, ਕਿਸਾਨਾਂ ਨਾਲ ਹੋ ਰਿਹਾ ਧੱਕਾ। ਸ਼੍ਰੀ ਮੁਕਤਸਰ ਸਾਹਿਬ ਦੇ ਵਿਧਾਨ ਸਭਾ ਹਲਕਾ ਲੰਬੀ ਦੇ ਪਿੰਡ ਬਾਦਲ ਵਿਖੇ ਸਾਬਕਾ ਉਪ ਮੁੱਖ ਮੰਤਰੀ ਸੁਖਬੀਰ ਸਿੰਘ ਬਾਦਲ ਵੱਲੋਂ ਆਪਣੇ ਨਿਵਾਸ ਸਥਾਨ ਤੇ ਵਰਕਰ ਅਤੇ ਆਗੂਆਂ ਨੂੰ ਸੰਬੋਧਨ ਕੀਤਾ ਗਿਆ। ਸ਼ਾਮ ਕਰੀਬ ਸਾਢੇ ਛੇ ਵਜੇ ਜਾਰੀ ਪ੍ਰੈਸ ਨੋਟ ਵਿੱਚ ਸੁਖਬੀਰ ਸਿੰਘ ਬਾਦਲ ਨੇ ਕਿਹਾ ਕਿ ਪੰਜਾਬ ਵਿੱਚ ਦਹਿਸ਼ਤ ਦਾ ਮਾਹੌਲ ਪੈਦਾ ਹੋ ਗਿਆ, ਕਿਸਾਨਾਂ ਨਾਲ ਧੱਕਾ ਕੀਤਾ ਜਾ ਰਿਹਾ ਹੈ। ਕਿਸਾਨ ਆਗੂਆਂ ਨੂੰ ਗੱਲਬਾਤ ਲਈ ਬੁਲਾ ਕੇ ਉਹਨਾਂ ਨੂੰ ਗ੍ਰਿਫਤਾਰ ਕੀਤਾ ਜਾ ਰਿਹਾ ਹੈ। ਦੇਸ਼ ਨੂੰ ਪਾਲਣ ਵਾਲੇ ਕਿਸਾਨਾਂ ਤੇ ਹੀ ਧੱਕਾ ਕੀਤਾ ਜਾ ਰਿਹਾ ਹੈ। ਉਹਨਾਂ ਨੇ ਕਿਹਾ ਕਿ ਇਹ ਸਭ ਕੁਝ ਅਰਵਿੰਦ ਕੇਜਰੀਵਾਲ ਦੇ ਆਦੇਸ਼ਾਂ ਤੇ ਕੀਤਾ ਜਾ ਰਿਹਾ ਹੈ। ਅੰਤ ਵਿੱਚ ਉਹਨਾਂ ਨੇ ਕਿਹਾ ਕਿ ਉਹ ਕਿਸਾਨਾਂ ਨਾਲ ਡਟ ਕੇ ਖੜ੍ਹੇ ਹਨ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਛਲੇ ਤਿੰਨ ਸਾਲਾਂ 'ਚ ਜਿਵੇਂ ਝਾੜੂ ਵਾਲੀ ਸਰਕਾਰ ਨੇ ਪੰਜਾਬ ਨੂੰ ਬਰਬਾਦ ਕੀਤਾ ਹੈ, ਅੱਜ ਇਹੋ ਜਿਹੇ ਹਾਲਾਤ ਬਣ ਗਏ ਕਿ ਦਹਿਸ਼ਤ ਦਾ ਮਾਹੌਲ ਪੰਜਾਬ 'ਚ ਹੈ। ਕਿਸਾਨਾਂ ਦੇ ਉੱਤੇ ਧੱਕੇ ਹੋ ਰਹੇ ਹੈ, ਕਿਸਾਨ ਲੀਡਰਾਂ ਨੂੰ ਗੱਲਬਾਤ ਲਈ ਬੁਲਾਇਆ ਜਾਂਦਾ ਹੈ ਤੇ ਨਾਲ ਦੇ ਨਾਲ ਉਹਨਾਂ 'ਤੇ ਲਾਠੀਚਾਰਜ ਕਰਕੇ ਉਹਨਾਂ ਨੂੰ ਉਖਾੜਿਆ ਜਾਂਦਾ ਹੈ। ਸਰਕਾਰ ਦੀ ਕੀ ਕੋਈ ਜ਼ਬਾਨ ਨਹੀਂ? ਸਰਕਾਰਾਂ ਜਨਤਾ ਨੇ ਬਣਾਈਆਂ ਹੁੰਦੀਆਂ, ਪਰ ਆਹ ਜਿਹੜੀ ਸਰਕਾਰ ਹੈ, ਆਹ ਲੱਗਦੀ ਨਹੀਂ ਕਿ ਆਹ ਸਰਕਾਰ ਹੈ। ਅੱਜ ਹਾਲਾਤ ਕੀ ਬਣ ਗਏ ਪੰਜਾਬ ਦੇ? ਭਗਵੰਤ ਮਾਨ ਤਾਂ ਮੁੱਖ ਮੰਤਰੀ ਹੈ ਹੀ ਨਹੀਂ। ਆ ਜਿੰਨੇ ਝਾੜੂ ਵਾਲੇ ਐਮ ਐਲ ਏ ਹੈ, ਕੋਈ ਵੀ ਮੰਤਰੀ ਨਹੀਂ ਹੈ। ਅਸਲੀ ਮੰਤਰੀ ਅਤੇ ਮੁੱਖ ਮੰਤਰੀ ਕੇਜਰੀਵਾਲ ਮੁੱਖ ਮੰਤਰੀ ਹੈ ਤੇ ਦਿੱਲੀ ਦੇ ਜਿਹੜੇ ਹਰਾਏ ਹੋਏ, ਕੱਢੇ ਹੋਏ ਉਹਨਾਂ ਦੇ ਸਾਬਕਾ ਮੰਤਰੀ ਅੱਜ ਪੰਜਾਬ 'ਚ ਆ ਗਏ ਹੈ। ਸਾਰਾ ਕੰਟਰੋਲ ਹੀ ਦਿੱਲੀ ਦੇ ਕੇਜਰੀਵਾਲ ਨੇ ਕਰ ਲਿਆ ਹੈ। ਆਹੀ ਕਾਰਨ ਹੈ ਤੁਸੀਂ ਦੇਖਿਆ ਆਉਣ ਸਾਰ ਕਿਸਾਨਾਂ ਤੇ ਕਿੱਡਾ ਵੱਡਾ ਧੱਕਾ ਹੋਇਆ, ਕਿਸਾਨਾਂ ਤੇ ਲਾਠੀਚਾਰਜ ਕੀਤਾ ਗਿਆ। ਕਿਸਾਨੀ ਆਪਣੀ ਜਾਨ ਹੈ ਪੰਜਾਬ ਦੀ, ਦੇਸ਼ ਨੂੰ ਪਾਲਣ ਵਾਲੇ ਬਹਾਦਰ ਕਿਸਾਨ ਆਪਣੇ ਪੰਜਾਬ ਦੇ ਹੈ ਤੇ ਉਹਨਾਂ ਨਾਲ ਦੇਖੋ ਕੀ ਵਤੀਰਾ ਹੋ ਰਿਹਾ। ਜੋ ਵਾਅਦੇ ਕੀਤੇ ਗਏ ਸੀ ਸਾਰਿਆਂ ਤੋਂ ਮੁੱਕਰ ਗਏ ਹੈ। ਇਕੱਲੇ ਕਿਸਾਨਾਂ ਨਾਲ ਨਹੀਂ, ਹਰ ਵਰਗ ਨਾਲ ਕੀਤੇ ਹੈ। ਅੱਜ ਗੈਂਗਸਟਰ ਪੰਜਾਬ 'ਚ ਰਾਜ ਕਰ ਲਿਆ, ਲੁੱਟ ਖੋਹ ਹੋਈ ਜਾ ਰਹੀਆਂ, ਨਸ਼ਾ ਘਰ ਘਰ ਫੈਲ ਗਿਆ ਹੈ। ਮੈਂ ਪੰਜਾਬੀਆਂ ਨੂੰ ਬੇਨਤੀ ਕਰਨਾ ਚਾਹੁੰਦਾ, ਦੇਖੋ ਕੀ ਹਾਲਾਤ ਬਣ ਗਈ ਆਪਣੇ ਪਿਛਲੇ ਦਸ ਸਾਲਾਂ 'ਚ। ਪਿਛਲੇ ਪੰਜ ਸਾਲ ਕੈਪਟਨ ਅਮਰਿੰਦਰ ਸਿੰਘ ਨੇ ਝੂਠ ਬੋਲ ਕੇ ਲੋਕਾਂ ਨੂੰ, ਸੰਗਤ ਨੂੰ ਗੁੰਮਰਾਹ ਕਰਕੇ, ਝੂਠੀਆਂ ਸਹੁੰ ਖਾ ਕੇ ਸਰਕਾਰ ਬਣਾ ਲਈ ਤੇ ਪੰਜ ਸਾਲ ਖਰਾਬ ਕਰ ਦਿੱਤੇ। ਉਵੇਂ ਹੀ ਝਾੜੂ ਵਾਲੇ ਨੇ ਝੂਠੀਆਂ ਸਹੁੰਆਂ ਖਾ ਕੇ, ਗਲਤ ਪਰਚੀਆਂ ਬਣਾ ਕੇ, ਵਾਅਦੇ ਕਰਕੇ ਪੰਜ ਸਾਲ ਉਹਨਾਂ ਨੇ ਖਰਾਬ ਕਰ ਦਿੱਤੇ। ਮੈਂ ਬੇਨਤੀ ਕਰਦਾ ਪੰਜਾਬੀਆਂ ਨੂੰ ਕਿ ਆਪਾਂ ਪਛਾਣੀਏ ਖਾਲਸਾ ਜੀ, ਸ਼੍ਰੋਮਣੀ ਅਕਾਲੀ ਦਲ ਪੰਜਾਬ ਦੀ ਪਾਰਟੀ ਹੈ, ਖੇਤਰੀ ਪਾਰਟੀ ਹੈ, ਤੁਹਾਡੇ ਦੁੱਖ ਸੁੱਖ ਦੀ ਸਾਥੀ ਹੈ। ਸ਼੍ਰੋਮਣੀ ਅਕਾਲੀ ਦਲ ਦੇ ਦਿਲ 'ਚ ਜੋ ਦਰਦ ਪੰਜਾਬ ਪ੍ਰਤੀ ਹੈ, ਕਿਸੇ ਹੋਰ ਪਾਰਟੀ ਦਾ ਨਹੀਂ ਹੋ ਸਕਦਾ।
ਅੱਜ ਜੋ ਕੁਝ ਵੀ ਪੰਜਾਬ ਤੁਸੀਂ ਦੇਖਿਆ ਹੋਣਾ, ਕਿਸਾਨੀ ਵਾਸਤੇ ਕੀਤਾ ਹੈ, ਗਰੀਬ ਵਾਸਤੇ ਕੀਤਾ ਹੈ, ਵਪਾਰ ਵਾਸਤੇ ਕੀਤਾ ਹੈ, ਪਾਵਰ ਸਰਪਲਸ ਕੀਤਾ ਹੈ, ਸੜਕਾਂ ਬਣਾਈਆਂ, ਏਅਰਪੋਰਟ ਬਣਾਏ ਹੈ। ਜਿੰਨੀ ਤਰੱਕੀ ਹੋਈ ਹੈ ਉਦੋਂ ਹੀ ਹੋਈ ਹੈ ਜਦੋਂ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ। ਇਸ ਕਰਕੇ ਆਓ ਇਕੱਠੇ ਹੋਈਏ, ਆਪਣੀ ਖੇਤਰੀ ਪਾਰਟੀ ਨੂੰ ਬਚਾਈਏ ਤੇ ਵਾਪਸ ਆਪਣੀ ਖੇਤਰੀ ਪਾਰਟੀ ਨੂੰ ਲੈ ਕੇ ਆਈਏ, ਤਾਂ ਹੀ ਪੰਜਾਬ ਬਚੂਗਾ ਤੇ ਤਾਂ ਹੀ ਆਪਣੀ ਕੌਮ ਚੜ੍ਹਦੀ ਕਲਾ 'ਚ ਹੋਊਗੀ ਤੇ ਤਾਂ ਹੀ ਪੰਜਾਬ ਵਿੱਚ ਅਮਨ ਸ਼ਾਂਤੀ ਹੋਊਗੀ। ਮੈਨੂੰ ਸਵੇਰ ਦੀ ਵੱਖ-ਵੱਖ ਥਾਵਾਂ ਤੋਂ ਖਬਰਾਂ ਆ ਰਹੀਆਂ ਕਿ ਕਿਸਾਨ ਆਗੂਆਂ ਨੂੰ, ਕਿਸਾਨ ਪਿੰਡਾਂ 'ਚ ਕਿਸਾਨਾਂ ਨੂੰ ਪੁਲਿਸ ਚੱਕ ਰਹੀ ਹੈ, ਤੰਗ ਕਰ ਰਹੀ ਹੈ। ਮੈਂ ਸ਼੍ਰੋਮਣੀ ਅਕਾਲੀ ਦਲ ਦੇ ਵਰਕਰਾਂ ਨੂੰ ਬੇਨਤੀ ਕਰਦਾ ਕਿ ਡਟ ਕੇ ਕਿਸਾਨੀ ਦਾ ਸਾਥ ਦਿਓ ਤੇ ਜਿਹੜੇ ਜਿੱਥੇ ਜਿੱਥੇ ਆ ਧੱਕਾ ਕਰਨਗੇ, ਸ਼੍ਰੋਮਣੀ ਅਕਾਲੀ ਦਲ ਦੇ ਵਰਕਰ ਉਹਨਾਂ ਨਾਲ ਖੜਨਗੇ। ਤੇ ਫਿਰ ਤੋਂ ਮੈਂ ਅਪੀਲ ਕਰਦਾ ਕਿ ਆਓ ਇਕੱਠੇ ਹੋ ਕੇ ਆਪਾਂ ਪੰਜਾਬ ਨੂੰ ਬਚਾਈਏ, ਕਿਸਾਨੀ ਨੂੰ ਬਚਾਈਏ ਤੇ ਪੰਜਾਬ ਦੀ ਤਰੱਕੀ ਕਰਾਈਏ। ਇੰਨਾ ਹੀ ਕਹਿ ਕੇ ਮੈਂ ਫਤਿਹ ਅਰਜ਼ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।